ਬੀਖੂ ਬੜੇ ਲੰਬੇ ਅਰਸੇ ਤੋਂ ਮੈਂ ਖਾਮੋਸ਼ ਹੀ ਹਾਂ ਜਿੰਦੇ ਬੋਲਣ ਨਾਲੋਂ ਚੁੱਪ ਚੰਗੇਰੀ ਚੁੱਪ ਚ ਹੈ ਸੋ ਪਰਦਾ ਜੇ ਮਨਸੂਰਾ ਚੁੱਪ ਕਰ ਰਿਹਾਂਦਾ ਸੂੜੀ ਕਾਸਮ ਚੜਦਾ ਪਿਛਲੇ ਲੰਬੇ ਸਮੇਂ ਤੋਂ ਬੜਾ ਸਖਤ ਸਮਾਂ ਚੱਲ ਰਿਹਾ ਔਰ ਮੈਂ ਖਾਮੋਸ਼ ਇਸ ਕਰ ਕਿਸੇ ਕੇ ਸ਼ਾਇਦ ਖਾਮੋਸ਼ੀ ਹੀ ਬਿਹਤਰ ਹੈ ਪਰ ਹਾਲਾਤ ਐਸੇ ਹੋ ਗਏ ਦੋਸਤ ਨੇ ਕਿਆ ਇਕ ਕਮ ਸੇ ਕਮ ਇਸ ਮੌਜੂਦੇ ਇਸ ਮਜ਼ਮੂਨ ਤੇ ਇਸ ਟੌਪਿਕ ਤੇ ਬੋਲਣਾ ਜ਼ਰੂਰੀ ਹੈ। ਦੇਖੋ ਇੱਕ ਤੁਸੀਂ ਫਿਜ਼ਾ ਨੂੰ ਨਹੀਂ ਵੰਡ ਸਕਦੇ, ਹਵਾ ਨੂੰ ਨਹੀਂ ਵੰਡ ਸਕਦੇ, ਖੁਸ਼ਬੂ ਨੂੰ ਨਹੀਂ ਵੰਡ ਸਕਦੇ। ਔਰ ਜ਼ਮੀਨ ਤੇ ਬਾਰਡਰ ਬਣ ਸਕਦੇ ਆਕਾਸ਼ ਔਰ ਆਵਾਜ਼ ਪੰਛੀ ਇਹਨਾਂ ਨੂੰ ਨਹੀਂ ਵੰਡ ਸਕਦੇ। ਇਸ ਕਰਕੇ ਦਲਜੀਤ ਸਿੰਘ ਛੋਟੇ ਜਿਹੇ ਪਿੰਡ ਚੋਂ ਬਲਕੇ ਇੱਕ ਖਾਸ ਪਿੰਡ ਚੋਂ ਮੈਂ ਕਹਾਂਗਾ ਦਸਾਂਝਾ ਚ ਪੈਦਾ ਹੋਏ ਪਿੰਡਾ ਥਾਵਾਂ ਤੇ ਪੈਦਾ ਹੋ ਕੇ ਔਰ ਇੰਨਾ ਨਾਮ ਜਦੋਂ ਮੈਂ 83 ਚ ਗਿਆ ਪਹਿਲੀ ਵਾਰੀ ਕੈਨੇਡਾ ਉਦੋਂ ਮਾਈਕਲ ਜੈਕਸਨ ਸਾਫ ਦਾ ਬੜਾ ਨਾਮ ਸੀ ਫਿਰ ਹੋਰ ਆਉਂਦੇ ਗਏ ਮੈਡੋਨਾ ਵਗੈਰਾ ਵਟ ਏਵਰ ਸੋ ਮਨੀ ਆਰਟਿਸਟ ਪਰ ਮਾਈਕਲ ਜੈਕਸਨ ਕਮਾਲ ਸੀ ਪੰਜਾਬੀ ਫੀਲਡ ਵਿੱਚ ਅਗਰ ਪਪੂਲਾਰਿਟੀ ਨੂੰ ਇੱਕ ਮੀਟਰ ਇੱਕ ਕਨਸਰਟੀ ਇੱਕ ਪਰਖ ਮੰਨੀ ਜਾਵੇ ਕਿ ਜਾਂ ਰਿਕਾਰਡ ਜਾਂ ਟਾਰਗੇਟ ਮੰਨਿਆ ਜਾਵੇ ਤੇ ਹਿਸਟਰੀ ਦੇ ਵਿੱਚ ਸਾਡੇ ਪੰਜਾਬੀ ਗਵਈਆਂ ਚ ਪੰਜਾਬੀ ਆਰਟਿਸਟਾਂ ਚ ਇੰਨੀਆਂ ਮੰਜ਼ਲਾਂ ਕਿਸ ਨੇ ਸਰ ਨਹੀਂ ਕੀਤੀ ਜਿੱਥੇ ਦਿਲਜੀਤ ਜੀ ਪਹੁੰਚ ਗਏ ਆ ਉਹ ਇੱਕ ਪਿੰਡ ਦੇ ਨਹੀਂ ਸਾਡੇ ਮੇਰੇ ਪੰਜਾਬ ਦੇ ਨਹੀਂ ਪੂਰੇ ਭਾਰਤ ਦਾ ਫਖਰ ਬਣ ਗਏ ਸੋ ਸਾਰਿਆਂ ਨੂੰ ਜਿੱਥੇ ਪੰਜਾਬੀਆਂ ਨੂੰ ਮਾਣ ਹੈ ਸਾਰੇ ਇੰਡੀਆ ਨੂੰ ਮਾਣ ਹੋਣਾ ਚਾਹੀਦਾ ਹੈ ਦੂਜੀ ਗੱਲ ਇਹ ਹੈ ਕਿ ਆਰਟਿਸਟ ਜਿਹੜੇ ਲੋਗ ਹੈ ਐਕਟਰ ਲੋਗ ਹੈ ਔਰ ਜਿਹੜੇ ਸੰਜੀਦਾ ਜਿਹੜਾ ਕਹਿੰਦੇ ਜਿਹੜੇ ਸੋਚਦੇ ਨੇ ਤੇਰੇ ਆਜ਼ਾਦ ਬੰਦੋ ਕੀ ਨਾ ਇਹ ਦੁਨੀਆ ਨਾ ਉਹ ਦੁਨੀਆ ਯਹਾਂ ਮਰਨੇ ਦੀ پابੰਦੀ ਵਹਾਂ ਜੀਨੇ ਦੀ پابੰਦੀ ਜਿਹੜੇ ਲੋਕ ਸਹਿਰਦ ਨੇ ਮਾਰਿਫਤ ਨੂੰ ਸਮਝਦੇ ਨੇ ਸੂਫੀਜ਼ਮ ਨੂੰ ਸਮਝਦੇ ਨੇ ਉਹ ਤਾਂ ਵੈਸੇ ਹੀ ਸਾਰੀ ਉਮਤ ਲਈ ਦੁਆ ਕਰਦੇ ਆਏ ਮੇਰੇ ਮਾਲਕ ਸਮਝਾਇਆ ਵੀ ਇਹੀ ਗਿਆ ਕਿ ਇੱਕ ਇਨਸਾਨ ਦਾ ਕਤਲ ਪੂਰੀ ਇਨਸਾਨੀਅਤ ਦਾ ਕਤਲ ᱱੋ ਡਾਊਟ ਬਹੁਤ ਵੱਡਾ ਦੁਖਾਂਤ ਵਾਪਰਿਆ ਪਹਿਲਗਾਮ ਵਿੱਚ ਆਪਸਾਰਿਆਂ ਨੇ ਇੰਨੇ ਹੰਝੂ ਇੰਨੇ ਗਮਜ਼ਦਾ ਹੋ ਗਏ ਉਸ ਤੋਂ ਬਾਅਦ ਜੋ ਰਿਐਕਸ਼ਨ ਹੋਇਆ ਇਹ ਫੇਰ ਵੀ ਸ਼ੁਕਰ ਕੀਤਾ ਚਲੋ 2 ਦਿਨ ਜੰਗ ਲੱਗੀ ਔਰ ਦੋਨੇ ਕੰਟਰੀਆਂ ਦੇ ਹੈੱਡ ਜਾਂ ਜਿਹੜੇ-ਜਿਹੜੇ ਵੀ ਉਹਦੇ ਨਾਲ ਰਿਲੇਟਡ ਆ ਅਸੀਂ ਮੈਂ ਤਾਂ ਕਿੰਨਾ ਸ਼ੁਕਰ ਕਰਉ 2 ਦਿਨ ਹੋਰ ਰਹਿ ਜਾਂਦੀ ਤੇ ਨਾ ਇਹਨਾਂ ਤੋਂ ਰੋਕ ਹੋਣੀ ਸੀ ਨਾ ਉਹਨਾਂ ਤੋਂ ਤੇ ਬੇਕਸੂਰ ਮਾਸੂਮ ਲੋਕ ਮਰਨੇ ਸੀ ਜਦ ਹੁਣ ਜੰਗ ਰੁਕ ਗਈ ਆ ਚਲੋ ਗਿਲਾ ਸ਼ਿਕਵਾ ਹੋ ਸਕਦਾ ਵਤਨ ਪ੍ਰਸਤ ਹੋਣਾ ਇਹ ਸਾਨੂੰ ਧਰਮ ਵੀ ਇਸ ਦਾ ਮਜ਼ਮਨ ਧਰਮ ਨੇ ਕਾਬਾ ਨੇ ਸਭ ਸਭ ਨੇ ਕਿਹਾ ਵਤਨ ਪ੍ਰਸਤ ਹੋਣਾ ਚਾਹੀਦਾ ਜਿੱਥੇ ਤੁਸੀਂ ਰਹਿੰਦੇ ਹੋ ਉਹਦੀ ਖੈਰ ਮੰਗਣੀ ਚਾਹੀਦੀ ਹੈ ਲੇਕਿਨ ਜਿਹੜੀ ਕਟੜਤਾ ਫਿਨੈਟਿਜ਼ਮ ਹੈ ਹੁਣ ਜੀਤ ਤੇ ਦਲਜੀਤ ਜੀ ਹੁਣ ਫਿਲਮ ਬਣਾਓ ਜੰਗ ਦੇ ਬਾਅਦ ਜਨਾ ਇਹਨਾ ਦਿਨਾ ਚੀ ਤੇ ਫਿਰ ਅਲੱਗ ਉਹ ਨੂੰ ਕੀ ਪਤਾ ਸੀ ਨਾ ਪ੍ਰੋਡਿਊਸਰਸ ਨੂੰ ਪਤਾ ਨਾ ਦਰਜੀਤ ਜੀ ਨੂੰ ਪਤਾ ਔਰ ਐਡਾ ਹੰਬਲ ਆਦਮੀ ਆ ਉਹਨੇ ਬੜੇ ਸ਼ੌਕ ਨਾਲੋ ਕੰਮ ਕੀਤਾ ਹੋਏਗਾ ਮੈਂ ਉਹਨਾਂ ਨੂੰ ਪੁਰਾਣਾ ਜਾਣਦਾ ਇੱਕ ਆਵਾਜ਼ ਪੰਜਾਬ ਦੀ ਪੰਜਾਬੀ ਚ ਰਿਐਲਿਟੀ ਸ਼ੋਅ ਪਹਿਲੀ ਵਾਰੀ ਮੈਂ ਸਟਾਰਟ ਕੀਤਾ ਸੀ ਉਹਦੇ ਵਿੱਚ ਐਂਕਰ ਦੇ ਤੌਰ ਤੇ ਆਉਦੇ ਹੁੰਦੇ ਸੀ ਮੈਨੂੰ ਉਦੋਂ ਦਾ ਯਾਦ ਆ ਕੋਈ ਕੰਮ ਕਹਦੀਏ ਉਹਨਾਂ ਨੇ ਕਦੀ ਨਾ ਨਹੀਂ ਸੀ ਕੀਤੀ ਐਂਕਰਿੰਗ ਕਰਦੇ ਸੀ ਹੋਰ ਵੀ ਕਈ ਕੰਮ ਕਰੀ ਜਾਂਦੇ ਹੁੰਦੇ ਇੱਕ ਦਿਨ ਚੰਗੀ ਭਲੀ ਅੰਗਰੇਜ਼ੀ ਬੋਲੀ ਜਾਵੇ ਮੈਂ ਕਿਹ ਅੰਗਰੇਜ਼ੀ ਆਮਿਕੰਨ ਲੂਇੰਟ ਉਹਦੇ ਵਿੱਚ ਇੱਕ ਜਜ਼ਬਾ ਸੀ ਇੱਕ ਮੈਨੀਫੈਸਟੋਿੰਦਾ ਉਹ ਜ਼ਿਕਰ ਕਰਦੇ ਆ ਜਿੱਦਾਂ ਦਾ ਪੋਜ਼ਿਟਿਵ ਸੋਚਦਾ ਉਹ ਤਾਂ ਦਾ ਘੱਟ ਦਾ ਉਹਦੇ ਮੁਕੱਦਰ ਚ ਸੀਗਾ ਪਰ ਸਾਨੂੰ ਸਾਰਿਆਂ ਨੂੰ ਫਖਰ ਹੋਣਾ ਚਾਹੀਦਾ ਕਿ ਕਿੱਥੇ ਬੰਦਾ ਪਹੁੰਚ ਗਿਆ ਸਾਰੇ ਹੀ ਰਿਕਾਰਡ ਤੋੜਦੇ ਉਹ ਗੋਰਿਆਂ ਦੇ ਸ਼ੋਅ ਦੇਖਦੇ ਸੀ ਆਪਾਂ ਤੇ ਉਦੋਂ ਵੀ ਤਾਂ ਆਪਾਂ ਇੰਨਾ ਉਹਨਾਂ ਨੂੰ ਰੈਪਰੀਸ਼ੀਏਟ ਕਰਦੇ ਆ ਤੇ ਜੇ ਆਪਣੇ ਚ ਕੋਈ ਬੰਦਾ ਪੈਦਾ ਹੋ ਗਿਆ ਐ ਭਾਰਤਵਾਸੀ ਉਹ ਐ ਪੰਜਾਬੀ ਉਹਨਾਂ ਨੂੰ ਕ੍ਰਿਟਸਾਈਜ਼ ਕਰਨ ਦੀ ਬਜਾਏ ਆ ਟ੍ਰੋਲ ਛਣੋਲ ਜੋ ਵੀ ਵਟਐਵਰ ਕਰਦੇ ਆ ਤੁਸੀਂ ਇਹ ਕਰਨ ਦੀ ਬਜਾਏ ਉਹਨੂੰ ਪਿਆਰ ਕਰੋ ਉਹ ਪਿਆਰ ਦੇ ਕਾਬਲ ਆ ਉਹਨਾਂ ਨੂੰ ਬਿਲਕੁਲ ਨਹੀਂ ਸੀ ਪਤਾ ਜਦੋਂ ਫਿਲਮ ਬਣਨ ਦੀ ਸੀ ਕਿ ਕੁਝ ਐਸੇ ਹਾਲਾਤ ਆ ਜਾਣਗੇ ਲੇਕਿਨ ਇਸ ਖਿੱਤੇ ਦੀ ਬਦਕਿਸਮਤੀ ਆ ਇਈ ਵਾਰੀ ਸਾਡੇ ਪ੍ਰਾਈਮ ਮਿਨਿਸਟਰ ਬੱッセ ਲੈ ਕੇ ਗਏ ਵਾਜਪਾਈ ਸਾਹਿਬ ਹੁਣ ਮੌਜੂਦਾ ਪ੍ਰਾਈਮ ਮਿਨਿਸਟਰ ਸਾਹਿਬ ਆਊਟ ਆਫ ਦੀ ਵੇ ਜਾ ਕੇ ਸ਼ਾਇਦ ਅਫਗਾਨਿਸਤਾਨ ਜਾਂ ਕਿਤੇ ਹੋਰ ਗਏ ਸੀ ਉੱਥੇ ਲਾਹੌਰ ਜਾਜਲਾ ਲਿਆ ਸੀ ਮੀਆਂ ਸਾਹਿਬ ਦੇ ਗਏ ਬੇਟੀ ਨੂੰ ਪਿਆਰ ਦਿੱਤਾ ਮਾਂ ਤੋਂ ਅਸ਼ੀਰਵਾਦ ਲਿਆ ਵੱਧ ਕਿਸਮ ਦੀ ਹੈ ਕਿ ਉੱਥੇ ਪਾਕਿਸਤਾਨੀ ਨਹੀਂ ਮਾਰੇ ਆਵਾਮ ਨਹੀਂ ਮਾਰਾ پاکستان ਵੀ ਨਹੀਂ ਮਾੜਾ ਉੱਥੇ ਦਾ ਸਿਸਟਮ ਜਿਹੜਾ ਹੈ ਉਹ ਫੌਜੀ ਚਲਾਉਂਦੇ ਇੱਕ ਬੰਨੇ ਨਵਾਜ਼ ਸ਼ਰੀਫ ਸਾਹਿਬ ਨਾਲ ਇੰਨੀਆਂ ਜੱਫੀਆਂ ਪਈਆਂ ਮਾਂ ਦਾ ਅਸ਼ੀਰਵਾਦ ਉਹਨਾਂ ਦੀ ਮਾਤਾ ਦਾ ਲਿਆ ਕਿਉਂਕਿ ਮਾਂ ਕਿੰਨੀ ਪਿਆਰੀ ਹੁੰਦੀ ਉਹ ਸਮਾਜ ਚ ਉਹ ਇਹਨਾਂ ਨੇ ਆਪਣੀ ਮਾਂ ਵੇਖੀ ਸਾਰੇ ਇੰਡੀਆ ਨੇ ਕਿਹਾ ਜੀ ਤੁਸੀਂ ਉੱਥੇ ਕੇਕ ਆਂਦੇ ਸੀ ਬਰੀਆਨੀ ਕਾਂਦੇ ਸੀ ਅਗਲੇ ਨੇ ਸਹਿਲੀਆਂ ਗੱਲਾਂ ਉਸ ਤੋਂ ਬਾਅਦ ਫਿਰ ਪਠਾਨਕੋਟ ਵਾਲਾ ਮਾਮਲਾ ਹੋ ਜਾਂਦਾ ਹੈ ਕਦੇ ਕੁਸ਼ਵਜੰਦ ਫਿਰ ਪਠਾਨਕੋਟ ਦਾ ਤੇ ਮੌਕੇ ਤੇ ਬਲਾ ਵੀ ਲੈ ਸੀ ਉਧਰੋਂ ਬੰਦੇ ਉਹਨੇ ਚੈੱਕ ਵੀ ਕੀਤਾ ਮਨ ਕੀ ਕੀ ਕਰੇ ਮਸਲਨ ਮੈਂ ਇੰਨਾ ਪਾਕਿਸਤਾਨ ਗਿਆ ਆ ਇੱਥੇ ਹਿੰਦਪਾਕ ਦੋਸਤੀ ਮਨ ਚ ਬੜੇ ਇੰਡੀਆ ਪਾਕਿਸਤਾਨ ਦੇ ਲੋਕਾਂ ਨੇ ਰਲ ਕੇ ਬੜੇ ਸੰਜੀਦਾ ਲੋਕ ਜਿਹੜੇ ਚਾਹੁੰਦੇ ਸੀ ਹਿੰਦੁਸਤਾਨ ਪਾਕਿਸਤਾਨ ਦੀ ਦੋਸਤੀ ਹੋਵੇ ਉਹਨਾਂ ਨੇ تنظیم ਇੱਕ ਸੰਸਥਾ ਬਣਾਈ ਸੀ ਉਹਦਾ ਨਾਮ ਸੀ ਹਿੰਦਪਾਕ ਮਨਸੂਰ ਗੁਲਜ਼ਾਰ ਸਾਹ ਵਰਗੀਆਂ ਹਸਤੀਆਂ ਬੱਡੇ ਬੱਡੇ ਲੋਕ ਆਉਂਦੇ ਸੀ ਪਹਿਲੇ ਸਾਲ 2-400 ਬੰਦਾ ਆਇਆ ਸੀ 500 ਤੇ 10-11 ਸਾਲ ਮੈਂ ਲਗਾਤਾਰ ਗਿਆ ਤੁਸੀਂ ਹੈਰਾਨ ਹੋਊਗੇ ਲੱਖ-ਲੱਖ 2-2 ਲੱਖ ਦਾ ਕਟ ਪਰ ਮੈਂ ਉਹ ਛੱਡ ਕੇ ਉਧਰ ਚਲ ਜਾਂਦਾ ਸੀ ਲਾਹੌਰ ਵੱਲ ਵਾਗੇ ਵਾਲੀ ਸਾਈਡ ਤੋਂ ਵਾਗੇ ਬਾਰਡਰ ਤੇ ਗੇਟ ਤੇ ਚੜ ਕੇ ਮੈਂ ਕਹਿੰਦਾ ਸੀ ਇਹ ਪੰਜਾਬ ਕੀ ਮੇਰਾ ਆ ਪੰਜਾਬ ਪਰ ਹਾਲਾਤ ਲੋਕ ਨਹੀਂ ਉੱਥੇ ਦੇ ਚਾਹੁੰਦੇ ਐਸੇ ਤਰ੍ਹਾਂ ਦੇ ਆ ਜਦੋਂ ਪਹਿਲੀ ਵਾਰੀ ਜ਼ਿੰਦਗੀ ਚ ਮੈਂ ਗਿਆ ਮੈਂ ਕਿਹਾ ਪਤਾ ਨਹੀਂ ਕੈਸਟਰਾਂ ਦੇ ਲੋਕ ਹੋਣੇ ਜਦੋਂ ਅੱਗੇ ਜਾ ਰਹੇ ਸੀ ਤੂੰ ਤੂੰ ਥੋੜੀ ਦੇਰ ਪੁਰਾਣੀ ਗੱਲ ਆ ਬੋਲ ਦਾ ਨਾ ਕੋਈ ਹੜ ਵਾਰਿਆ ਸੀ ਬੰਦਾ ਉਹਨੇ ਪ੍ਰੈਣੀ ਮਾਰ ਕੇ ਬੋਲ ਨੂੰ ਉਹੀ ਗਾਲ ਕੱਢੀ ਜਿਹੜੀ ਆਪਾਂ ਘਟਦੇ ਹੁੰਦੇ ਉਹ ਮੈਂ ਕਹੇ ਤਾਂ ਆਪਣੇ ਵਰਗੀ ਅੱਛਾ ਯਾਰ ਤੁਸੀਂ ਸੁਭਾਅ ਖਾਣਾ ਪੀਣਾ ਹੁਣ ਵਾ ਕਹਿੰਦੇ ਨਾ ਪਹਿਲਾ ਵਾਰਿਸ਼ਾ ਨੂੰ ਵੰਡਿਆ ਸੀ ਹੁਣ ਛੇ ਵੰਡਣ ਦੀ ਵਾਰੀ ਆ ਹੁਣ ਦਲਜੀਤ ਨੂੰ ਭੰਡਣ ਦੀ ਵਾਰੀ ਆ ਯਾਰ ਆਰਟਿਸਟ ਲਤਾ ਜੀ ਜਦ ਕਹਿੰਦੇ ਨੇ ਕਿ ਮਹਿਦੀ ਅਸਨ ਦੇ ਗਲੇ ਚੋਂ ਰੱਬ ਬੋਲਦਾ ਤੇ ਅਸੀਂ ਰੱਬ ਦੀ ਆਵਾਜ਼ ਸੁਣਨੀ ਬੰਦ ਕਰ ਦਿੱਤੀ ਲਤਾ ਜੀ ਕੋਈ ਅਥਾਰਟੀ ਕੋਈ ਨਹੀਂ ਜਦੋਂ ਦੀ ਇੱਕੋ ਹੀ ਸੀ ਉਹ ਪੂਰੀ ਦੁਨੀਆ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਲਤਾ ਜੀ ਲਤਾ ਜੀ ਕਹਿੰਦੇ ਸੀ ਮਹਿਦੀ ਅਸਲ ਸਾਧੂ ਕਿਹੜਾ ਸਜਣੋ ਆਰਟਿਸਟ ਜਿਹੜਾ ਵੀ ਆ ਜਾਂ ਕੋਈ ਸੇਂਟ ਆ ਜਾਂ ਕੋਈ ਸੂਫੀ ਆ ਉਹ ਬਾਦਰਾਕ ਮਜ਼ਦਰਾਕ ਕੋਮਾ ਤੋਂ ਬਹੁਤ ਉੱਪਰ ਉੱਠ ਕੇ ਪੂਰੀ ਯੂਨੀਵਰਸਲੀ ਦੁਆ ਕਰਦਾ ਹੁੰਦਾ ਆਓ ਦੁਆ ਕਰੀਏ ਕਹਿੰਦੇ ਆ ਸ਼ਾਇਦ ਥੀ ਕਿ ਹੋਏਗਾ 124000 ਪੀਰ ਪਗੰਬਰ ਆਏ ਸਾਡੇ 10 ਗੁਰੂ ਸਹਿਬਾਨ ਆਏ ਮੁਹੰਮਦ ਸਾਹਿਬ ਆਏ ਈਸਾ ਆਏ ਬੁੱਧਾ ਆਏ ਮੂਜਜ਼ موسی ਜਿਨ੍ਹਾਂ ਨੂੰ ਕਹਿੰਦੇ ਹਜ਼ਰਤ موسی ਕਿਸ ਕਿਸ ਲੈਵਲ ਦੀਆਂ ਹਸਤੀਆਂ ਆਈਆਂ ਸਮਝਾਉਣਾ ਪੂਰੀਆਂ ਪੂਰੀਆਂ ਜ਼ਿੰਦਗੀਆਂ ਉਹਨਾਂ ਨੇ ਲਾਤੀਆਂ ਇਨਸਾਨ ਮੈਂ ਹੁਣ ਕੀ ਕਹਾਂ ਇਹਨੂੰ ਕਹਿੰਦੇ ਅਸ਼ਰਫੁਲ ਮਖਲੂਕਾਤ ਹੈ ਦਾ ਮਤਲਬ ਉਹਨਾਂ ਦਾ ਸੁਪਰ ਕ੍ਰੀਏਸ਼ਨ ਆਫ ਗੋਡ ਲੇਕਿਨ ਇਹਦੇ ਚਾਲੇ ਸ਼ੈਤਾਨਗਲੇ ਕਾਹਦਾ ਇਹਨਾਂ ਨੇ ਆਪਣੇ ਪੀਰਾਂ ਪੈਗੰਬਰਾਂ ਨੂੰ ਸੁਣਾ ਗੁਰੂਆਂ ਨੂੰ ਸੁਣਾ ਆ ਦੇਖੋ ਨਾ ਯੂਕਰੇਨ ਚ ਰਸ਼ੀਆ ਮਾਸੂਮ ਲੋਕ ਮਰ ਰਹੇ ਉਹਨਾਂ ਦਾ ਕੋਈ ਕਸੂਰ ਨਹੀਂ ਮੈਂ ਤਾਂ ਕਹਿੰਨਾ ਪੋਲਿਟਿਕਸ ਵਿੱਚ ਜਦੋਂ ਕੋਈ ਆਵੇ ਇੱਕ ਫਾਰਮ ਭਰਿਆ ਜਾਵੇ ਉਸ ਫਾਰਮ ਵਿੱਚ ਪਹਿਲਾ ਕਾਲਮ ਇਹ ਹੋਵੇ ਕਿ ਜੇ ਪੋਲਿਟਿਕਸ ਚ ਆਉਣਾ ਤੇਰਾ ਵੱਡਾ ਮੁੰਡਾ ਜਿਹੜਾ ਨਾ ਜੇਠਾ ਜਿਹੜਾ ਸਭ ਤੋਂ ਪਿਆਰਾ ਤੇ ਜਾਂ ਸਭ ਤੋਂ ਕਰੋੜੀ ਵਾਲਾ ਲਾਸਟ ਵਾਲਾ ਮੁੰਡਾ ਫੌਜ ਚ ਪਹਿਲਾਂ ਭਰਤੀ ਕਰਾ ਫੇ ਤੈਨੂੰ ਪੋਲਿਟਿਕਸ ਚ ਆਉਣ ਦੇਣਾ ਪੁੱਤਾਂ ਦੇ ਮਰਮ ਦਾ ਇਹਨਾਂ ਨੂੰ ਤਕਲੀਫ ਤਾਂ ਹੋਵੇ ਸੋ ਸਜਣੋ ਦੁਆ ਕਰੋ ਅਰਦਾਸ ਕਰੋ ਇਹ ਦੋਨੇ ਮੁਲਕ ਚਲੋ ਜੋ ਹੋ ਗਿਆ ਬੜਾ ਮਾੜਾ ਹੋਇਆ ਇਸ ਤੋਂ ਮਾੜਾ ਕੀ ਹੋ ਸਕਦਾ ਬੱਚੀਆਂ ਉੱਥੇ ਹਨੇ ਮੌਨ ਲਈ ਗਈਆਂ ਉਹ ਉੱਧਰ ਵੀ ਜਾਗੇ ਹੋਏ ਬੰਦੇ ਉਹਨਾਂ ਨੇ ਵੀ ਰੋਏ ਹੋ ਇਧਰਲੇ ਵੀ ਰੋਏ ਹੋ ਜਿਹੜਾ ਸੁਹਿਰਦ ਬੰਦਾ ਇਨਸਾਨੀਅਤ ਅਜਿਹੇ ਵਿੱਚ ਉਹ ਜਿੰਦਾ ਪਰ ਇੰਟਰੈਕਸ਼ਨ ਥੋੜੀ ਬੰਦ ਕਰ ਦੇਣਾ ਇਹ ਆਪਣੇ ਆਪ वार्तालाप ਥੋੜੀ ਕਰ ਦੇਣਾ ਸੋ ਵਿਚਾਰ ਵਿਮਰਸ਼ ਕਬ ਚੱਲਦੇ ਰਹਿਣ ਇਸ ਖੇਤ ਵਿੱਚ ਅਮਨ ਰਵੀ ਚੰਨ ਨੂੰ ਲੱਭਣ ਡੇ ਕੋਈ ਕਿਸੇ ਪਲੈਨਟ ਨੂੰ ਲੱਭਣ ਡੇ ਹਾਲਾਂਕਿ ਮਾਲਕ ਵੱਡੇ ਸਾਹਿਬ ਜਗਤਗੁਰੂ ਕਹਿ ਗਏ ਲੱਖ ਅਗਾਸਾਂ ਲੱਖ ਪਾਤਾਲ ਉਦੋਂ ਇਹਨਾਂ ਨੂੰ ਸਾਇੰਸਦਾਨਾਂ ਨੂੰ ਪਤਾ ਨਹੀਂ ਹੁਣ ਸਾਇੰਸ NASA ਵੀ ਕਹਿ ਰਹੀ ਕਿ देयर आर 100 ਮਨੀ ਪਲੈਨਟਸ ਤੁਸੀਂ ਇੰਨੇ ਪਲੈਨਟਸ ਤੇ ਜੋ ਜਾ ਰਹੇ ਆਂ ਤੇ ਆ ਜਿਹੜਾ ਸਵਰਗ ਬਣਾ ਕੇ ਦਿੱਤਾ ਇਹਨੂੰ ਨਰਕ ਬਣਾਇਆ ਇਹਨੂੰ ਆਪ ਹੀ ਖਤਮ ਕਰ ਰਹੇ ਹੋਏ ਜਿਸ ਪਲੈਨਟ ਤੇ ਰਹੇ ਇਹਨੂੰ ਬਚਾ ਲਓ ਇਹ ਬਚੇਗਾ ਤਾਂ ਜਦੋਂ ਅਮਨ ਹੋਏਗਾ ਤੁਸੀਂ ਤਾਂ ਅਮਨ ਦੀ ਤਲਾਸ਼ ਵਿੱਚ ਰੂੜਾ ਆ ਰਿਹਾ ਬੰਦੇ ਮਾਰੀ ਜਨੇ ਸੋ ਐ ਮੇਰੇ ਰੱਬ ਬੰਦਿਆਂ ਨੂੰ ਤੇ ਮੈਂ ਕੀ ਸਮਝਾਉਣਾ ਨਾ ਸਮਝ ਜੈਨੇ ਨਾਦਾਨ ਨੇ ਮੈਨੂੰ ਕਿੱਥੇ ਨਹੀਂ ਅਕਲ ਹੈ ਉੱਥੇ ਐ ਡੇਡੀਆਂ ਰੋਹਾਨੀ ਹਸਤੀਆਂ ਆਈਆਂ ਉਹਨਾਂ ਦੀ ਨਹੀਂ ਸੁਣੂ ਐ ਮੇਰੇ ਪਰਵਰਦਿਗਾਰ ਐ ਮੇਰੇ ਹਮਾਲਕਾ ਤੇਰੇ ਕਬਜੇ ਕੁਦਰਤ ਸਾਡੀ ਜਾਨ ਆ ਸਾਨੂੰ ਅਕਲ ਦੇ ਸਾਨੂੰ ਸਮਤ ਬਖਸ਼ ਅਸੀਂ ਆਪਸ ਵਿੱਚ ਸਿਰ ਪਿਆਰ ਕਰੀਏ ਸੋਹਣੇ ਸੋਹਣੇ ਗਾਣੇ ਗਾਈਏ ਫਿਲਮਾਂ ਸ਼ਿਲਮਾ ਬਣਾਈਏ ਇਹ ਭੰਗੜੇ ਪਾਉਣ ਵਾਲੇ ਹੀਰਾ ਪੜਨ ਵਾਲੇ ਇਹ ਜ਼ਿੰਦਗੀ ਬਲਾਸ਼ਪੂਰਨ ਭਗਤ ਬਾਬੇ ਬਾਰੇ ਸ਼ਾਹ ਦੀ ਹੀ ਪੜਨ ਵਾਲੇ ਬੰਦੇ ਆ ਇਹਨਾਂ ਨੂੰ ਨਾ ਵੰਡੋ ਰੱਬ ਦਾ ਵਾਸਤਾ ਹਾਂ ਜਿੱਥੇ ਕਿਤੇ ਜ਼ਿਆਦਤੀ ਹੋਈ ਹੈ ਉਹਦਾ ਜੋ ਵੀ ਹੋਣਾ ਚਾਹੀਦਾ ਸੀ ਉਹ ਹੋ ਗਿਆ ਦੇ ਹੈਵ ਐਂਡ ਵੈਲ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ ਬਸ ਜੋ ਇੱਕ ਮੈਸੇਜ ਦੇਣਾ ਸੀ ਚਲੇ ਗਿਆ ਪਰ ਹੁਣ ਆਮ ਲੋਕਾਂ ਦਾ ਕੋਈ ਕਸੂਰ ਨਹੀਂ ਦਰਜੀਤ ਜੀ ਸਾਰੇ ਸਾਰਾ ਭਾਰਤ ਤੁਹਾਡੇ ਨਾਲ ਹੈ ਬਾਕੀ ਅਸੀਂ ਭਰਾਵਾ ਦਿਹਾਤੀ ਬੰਦੇ ਪਿੰਡੂ ਤੇ ਅਸੀਂ ਕਿਨੇ ਚੱਕ ਦੇ ਫਟੇ ਛਾ ਜਾ ਕਿਸੇ ਗੱਲੋਂ ਘਬਰਾਉਣਾ ਸੋਹਣੀਆਂ ਫਿਲਮਾਂ ਬਣਾਓ ਅੱਗੋਂ ਤੋਂ ਥੋੜਾ ਜਿਹਾ ਇhtiyat ਦੇਖ ਲੋ ਹਾਲਾਤ ਦੇ ਸਾਵਧਾਨਾ ਥੋੜਾ ਜਿਹਾ ਆਰਟਿਸਟ ਨੂੰ ਕੰਪਰੋਮਾਈਜ਼ ਵੀ ਕਰ ਲੈਣਾ ਚਾਹੀਦਾ ਬੜੀ ਮਿਹਰਬਾਨ ਅਸੀਂ ਨੇ ਫਸਦੀ ਦੂਸਰੇ ਤਰੀਕੇ ਦੇ ਨਾਲ ਦਜੀ ਤੁਸਾਨ ਨੂੰ ਬੜਾ ਵਿਰਧ ਹੋਇਆ ਲਗਾਤਾਰ ਪੰਜਾਬੀ ਸਿੰਗਰ ਉਹਨਾਂ ਦਾ ਵਿਰੋਧ ਕਰ ਰਹੇ ਨੇ ਮਿਕਾ ਸਿੰਘ ਹੋਵੇ ਗੁਰੂ ਰੰਧਾਵਾ ਹੋਵੇ ਐਂਡ ਕੈਨ ਉਸ ਤੋਂ ਇਲਾਵਾ ਹੋਰ ਪੰਜਾਬੀ ਸਿੰਗਰ ਨੇ ਉਹ ਵਿਰੋਧ ਕਰ ਰਹੇ ਨੇ ਤੇ ਜਿਹੜੇ ਹੱਕ ਦੇ ਵਿੱਚ ਆ ਰਹੇ ਨੇ ਤੇ ਉਹਨਾਂ ਦੇ ਉੱਪਰ ਐਫਆਈਆਰ ਹੋ ਰਹੀ ਹੈ ਉਸ ਈਂ ਤੁਸੀਂ ਫਿਰ ਕਿਵੇਂ ਦੇਖੂ ਮੈਨੂੰ ਮੇਰੀ ਗੱਲ ਹੀ ਕਰੋ ਮੈਂ ਕਹਿੰਦੇ ਹੋਰ ਇੱਕ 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 ਏਜੰਸੀ ਕਿਸੇ ਦੀ ਕੀ ਗੱਲ ਦੱਸਾਂ ਮੈਂ ਤਾਂ ਪਹਿਲਾਂ ਵੀ ਗਿਆ ਸੀ ਚੰਡੀਗੜ੍ਹ ਉਦੋਂ ਬੋਲਿਆ ਸੀ ਉਹ ਲਾਇਆ ਹੀ ਨਹੀਂ ਕਿਸੇ ਨੇ ਤੀਵੀ ਤੋਂ ਆਹ ਹਾਂ ਜਿਸ ਤਰ੍ਹਾਂ ਜੀ ਕਿਨਸਾ ਤੁਸੀਂ ਐਸੇ ਚਾਰੀ ਤੀਨ ਸੁਣ ਗਿਆ ਹੈ ਇਹ ਸੋਚ ਚ ਉਹ ਲੱਗਦਾ ਕਿ ਬਕਰੀਵਾ ਕਿਉਂ ਹੈ ਮੈਨੂੰ ਨਹੀਂ ਪਤਾ ਮੈਂ ਆਪਣੀ ਕਿਸੇ ਕੰਦਾ ਕਿਸੇ ਦੀ ਕੀ ਗੱਲ ਦਸਾਂ ਆਪਣੀ ਨਹੀਂ ਬੋਕਦੀ ਹਵਾਲਾ ਦਿੱਤਾ ਜਾਂਦਾ ਮੇਰੇ ਘਰ ਦੇ ਹਾਲਾਤ ਐਸੇ ਹੋ ਗਏ ਸੀ ਮੇਰੇ ਘਰ ਦੇ ਹਾਲਾਤ ਮੈਂ ਬੋਲਿਆ ਹੀ ਨਹੀਂ ਉਹ ਦੇਰ ਤੋਂ ਉਦਾਸੀ ਮਾਇੂਸੀ ਸਦਮੇ ਚ ਸੀਗਾ ਮੈਂ ਆ ਪਿੱਛੇ ਚੰਡੀਗੜ੍ਹ ਗਿਆ ਸੀ ਮੈਨੂੰ ਉਹਨਾਂ ਨੇ ਪੁੱਛਿਆ ਮੈਂ ਇਹੋ ਹੀ ਗੱਲ ਕੀਤੀ ਆ ਜਿਹੜੀ ਪਰ ਉਹ ਮੇਰੇ ਨਾਲ ਦਾ ਕੁਝ ਨਹੀਂ ਇਹੜਾ ਚੈਨਲ ਸੀਗਾ ਉਹਨੇ ਕੋਈ ਦਿੱਖੀ ਜਾਂਦੇ ਮੇਰੇ ਖਿਆਲ ਆਪੀ ਆ ਹੁਣ ਗੁਜਰਾਤ ਵਾਲੇ ਆਪਣੇ ਸੀਐਮ ਸਾਹਿਬ ਦੀ ਸ਼ਰਧਾਂਜਲੀ ਸੀ ਚੰਡੀਗੜ੍ਹੋਂ ਮਹੰਗਿਆਸ ਕੈਮਰੇ ਤੇ ਸੀਗੀ ਉਹ ਚੱਲਦੇ ਸਰ ਮਵਾਲਾ ਕੀਤਾ ਜਾ ਰਿਹਾ ਦੁਸ਼ਮਨ ਦੇਸ਼ ਦੀ ਆਪਣੇ ਇਸ ਸਰ ਤੇ ਸਾਰਾ ਵਿਵਾਦ ਜਿਹੜਾ ਹੋ ਰਿਹਾ ਦੇਖੋ ਗਲਨ ਹੋਈ ਜਾਂ ਤਾਂ ਲੱਗੇ ਕਿ ਜੀ ਨੂੰ ਬੁਲ ਕੇ ਪੀਸ ਰੱਤਾ ਤੱਕ ਮੰਡਣਾ ਜਾਇਜ਼ ਉਹ ਤੋਂ ਮੈਂ ਅਰਜ਼ ਕਰਦਾ ਨਹੀਂ ਨਾ ਖਜ਼ਰਾ ਹਵਾ ਨਾ ਖਸ਼ਬੂ ਨਾ ਆਵਾਜ਼ ਜਿੰਨਾ ਮਰਜੀ ਲੋਕ ਰੋਕ ਲੋ ਗਾਣੇ ਉਧਰ ਉੱਥੇ ਜਾ ਕੇ ਤੁਸੀਂ ਦੇਖੋ ਸਾਰੇ ਇੰਡੀਅਨ ਹੀ ਗਾਣੇ ਚੱਲਦੇ ਆ ਇੱਥੇ ਪਾਕਿਸਤਾਨੀ ਥੋੜਾ ਚੱਲਦਾ ਲੇਕਿਨ ਅਜੇ ਜਿੰਨੀ ਦੇਰ ਹਾਲਾਤ ਇਸ ਕਿਸ ਹੁੰਦੇ ਹੈ ਅਗੋਂ ਨਵਾਂ ਪ੍ਰੋਜੈਕਟ ਨਾ ਬਣਾਓ ਨਵਾਂ ਪ੍ਰੋਜੈਕਟ ਉਧੂ ਬਣਾ ਲਨ ਜਦੋਂ ਦੋਨੇ ਮੁਲਕਾਂ ਦੇ ਹੈੱਡ ਬਹਿ ਜਾਣ ਜੇ ਥੋੜੀ ਟੈਨਸ਼ਨ ਚੱਲ ਰਹੀ ਹੈ ਤਾਂ ਐਡੀ ਕਿਹੜੀ ਗੱਲ ਹੈ ਥੋੜੀ ਦੇਰ ਲਈ ਬਾਕੀ ਆਰਟਿਸਟਾਂ ਨੂੰ ਇਧਰ ਲਿਆਂ ਨੂੰ ਵੀ ਉਧਰ ਲਿਆਂ ਨੂੰ ਵੀ ਚਾਹੀਦਾ ਉਹ ਭਰਾਵਾ ਤੁਸੀਂ ਗਾਇਆ ਵਜਾਇਆ ਕਰੋ ਸੋਹਣੀਆਂ ਗੱਲਾਂ ਕਰਿਆ ਕਰੋ ਜੰਗ 'ਚ ਵੀ ਮੈਂ ਵੇਖਦਾ ਸੀ ਬੜਾ ਨਫਰਤ ਭਰੀਆਂ ਗੱਲਾਂ ਕਰਦੇ ਸੀ ਕੋਸ਼ਿਸ਼ ਇਹ ਕਰੋ ਸੋਹਣੇਓ ਸਜਣੋ ਮਿੱਤਰੋ ਪਿਆਰੇ ਕੋਸ਼ਿਸ਼ ਹੀ ਕਰੋ ਕਿ ਆਪਣੀ ਫੀਲਡ ਹੀ ਨਹੀਂ ਆਪਾਂ ਸਭ ਦੇ ਸਾਂਝੇ ਸਾਰਿਆਂ ਲਈ ਪ੍ਰੇ ਕਰਿਆ ਕਰੋ ਦੁਆ ਕਰਿਆ ਕਰੋ ਬਸ ਕੋਈ ਮਾਸੂਮ ਦੀ ਯਾਰ ਮੌਤ ਨਾ ਹੋਵੇ ਕੋਈ ਹੋਵੇ ਪੂਰੀ ਦੁਨੀਆ ਚ ਕੁਛ ਇੱਕ ਪੰਜਾਬ ਅਸੀਂ ਕਲਾਕਾਰਾਂ ਨੇ ਕਿ ਪਾਕਿਸਤਾਨੀ ਕਲਾਕਾਰਾਂ ਦੀ ਗੱਲ ਕਰੀਏ ਤਾਂ ਉਹਨਾਂ ਨੇ ਵੀ ਕੋਈ ਕਰਸਾ ਨਹੀਂ ਛੱਡੀ ਉਹਨਾਂ ਨੇ ਇਹ ਕਿਹਾ ਕਿ ਜਿਹੜੀਆਂ ਪੰਜਾਬੀ ਫਿਲਮਾਂ ਕੱਢਦੇ ਪੰਜਾਬੀਆਂ ਸਾਡੇ ਤੋਂ ਵਗਿਆ ਨਹੀਂ ਬਣਦਾ ਮੈਂ ਗਲਤ ਹੈ ਗਲਤੀ ਹੈ ਉਹ ਉੱਥੇ ਦੇ ਲੋਕਾਂ ਨੇ ਵੀ ਕਿਹਾ ਗਲਤ ਹੈ ਝੂਠਾ ਹੈ ਤੇ ਸਾਡਿਆਂ ਨੇ ਵੀ ਕਿਹਾ ਉਹ ਆਪਾਂ ਕਿਸੇ ਦੀ ਤਰਫਦਾਰੀ ਕਰਦੇ ਆਪਸ ਵਿੱਚੀ ਲੁਕਾਈ ਲਈ ਬੇਨਤੀ ਕਰ ਰਹੇ ਆਪਾਂ ਤਾਂ ਯੂਨੀਵਰਸਲੀ ਦੁਆ ਕਰਨ ਵਾਲੇ ਯਾਰ ਲੋਕ ਹੱਪਕੀਨਕ ਇਹ ਛੋਟੇ ਛੋਟੇ ਮੁੱਲ ਕੇ ਰੋਟੀ ਦੀ ਸਮੱਸਿਆ ਸਾਡੇ ਕੋਲ ਹੱਲ ਨਹੀਂ ਹੋ ਰਹੀ ਤੇ ਅਰਬਾਂ ਖਰਬਾਂ ਡਾਲਰ ਅਸੀਂ ਅਸਲੀ ਤੇ ਖਰਚ ਰਹੇ ਆਂ ਅਗਲੇ ਤਾਂ ਵੇ ਵਿਕੀ ਜਾਂਦਾ ਐ ਮਿਨੀਸ਼ਲ ਹਰਜੀ ਜਦੋਂ ਨਾ ਨੈਸ਼ਨਲਿਜ਼ਮ ਦੀ ਗੱਲ ਹੁੰਦੀ ਹੈ ਕਈ ਵਾਰੀ ਲੋਕ ਰਲ ਲੱਗ ਜਾਂਦੇ ਨੇ ਕਈ ਵਾਰੀ ਨਹੀਂ ਉੱਥੇ ਤੱਕ ਸੋਚ ਪਾਉਂਦੇ ਹਵਾ ਪਾਣੀ ਦੀ ਗੱਲ ਨਹੀਂ ਐ ਇਹ ਤਾਂ ਦਿਮਗ ਚੋਂ ਦੀ ਦੇਖੋ ਨੈਸ਼ਨਲਿਸਟ ਹੋਣਾ ਬੜੀ ਵੱਡੀ ਗੱਲ ਐ ਮੈਂ ਪਹਿਲਾਂ ਸ਼ੁਰੂ ਇੱਥੋਂ ਕੀਤਾ ਕਿ ਬਦਲ ਪ੍ਰਸਤ ਹੋਣਾ ਸਾਨੂੰ ਹੁਕਮ ਐ ਜੰਗ ਜਦੋਂ ਲੱਗੀ ਸੀ ਇੱਕ ਇੱਕ ਬੰਦਾ ਉਸ ਰੰਗਸ ਰੂਜ ਦਾ ਸੀ ਜਿਸ ਤਰ੍ਹਾਂ ਤੁਸੀਂ ਸੋਚਦੇ ਹੋ ਉਦੋਂ ਢੋਲਕੀਆਂ ਸ਼ਾਇਣੇ ਥੋੜੀ ਆਸ ਹੀ ਵਜਾਉਂਦੇ ਸੀ ਅਸੀਂ ਕਿਤੇ ਕੋਈ ਪਿਸਤੌਲ ਪਸਤੂਨ ਸਾਡੇ ਕੋਲ ਵੀ ਹੋਵੇ ਤਾਂ ਭਵੇਂ ਚੱਲੇ ਭਵੇਂ ਨਾ ਚੱਲੇ ਇਹਨੂੰ ਮੱਥਾ ਹੀ ਟੇਕ ਲਈਏ ਭਰਾਵਾ ਚੱਲੀ ਨਾ ਇਹ ਤਾਂ ਪਿਸਤੌਲ ਹੋਵੇ ਇਹ ਨਾ ਚੱਲੇ ਤੇ ਕੋਈ ਹੋਰ ਨਾ ਚੱਲੇ ਤੇ ਜਦੋਂ ਚੱਲੇ ਤਾਨਾ ਦਾ ਪਿਸਤੌਲ ਚੱਲੇ ਤਾਨਾ ਦੀ ਮਜ਼ਾਇਲ ਚੱਲੇ ਉਹ ਤੁਹਾਡੇ ਕੋਲ ਲਤਾ ਜੀ ਵਰਗੀ ਮਜ਼ਾਇਲ ਹੈ ਉਧਰ ਮੁਸਨੇ ਤਰਗੀ ਮਜ਼ਾਇਲ ਹੈ ਤੁਸੀਂ ਦੇਖੋ ਨਾ ਇਨਸਾਨ ਜੀ ਗ੍ਰਾਵਟ ਰੱਬ ਨੇ ਕਿੰਨੀਆਂ ਸੋਹਣੀਆਂ ਚੀਜ਼ਾਂ ਬਣਾਈਆਂ ਰੱਬ ਨੇ ਇੱਕ ਦਿਨ ਅਨਾਰ ਹੁਣ ਤਾਂ ਮਾਈ ਸਾਹਿਬਾ ਰਹੇ ਦੀ ਮੇਰੇ ਘਰੋਂ ਅਨਾਰ ਧੁੱਪੇ ਬੈਠਾ ਸੀ ਸਰਦੀਆਂ 'ਚ ਅਨਾਰ ਉਹਨੇ ਭਰ ਕੇ ਬੋਲ ਦਿੱਤਾ ਉਹਦੇ ਚ ਕ੍ਰਿਸਟਲ ਜਿਹਾ ਕੋਈ ਡਾਇਮੰਡ ਦੇ ਉਹ ਰਿਫਲੈਕਟ ਕਰ ਰਿਹਾ ਸੀ ਸਨ ਰਾਈਜ਼ ਸਨ ਰੇਜ਼ ਤੇ ਮੈਂ ਰੋਣ ਲੱਗ ਪਿਆ ਮੈਂ ਕਿਹਾ ਰੱਬ ਸੋਹਣਾ ਸਾਨੂੰ ਪੈਦਾ ਕਰਨ ਤੋਂ ਪਹਿਲਾਂ ਤੋਂ ਕਿਸੇ ਕਿਸੀ ਨੀਮਤਾ ਸਰ ਲਈ ਪੈਦਾ ਕਰਦੀ ਆਂ ਦੇਖੋ ਨਾ ਤੇ ਰੱਬ ਨੇ ਬਣਾਏ ਸਾਡੇ ਲਈ ਅਨਾਰ ਤਰ੍ਹਾਂ ਤਰ੍ਹਾਂ ਦੇ ਨੀਮਤਾ ਖਾਣ ਲਈ ਪੀਣ ਲਈ ਖਿਜ਼ਾਲੇ ਫਿਰ ਸਹਾ ਲੈਣ ਲਈ ਜਿਹੜੀ ਅੱਜ ਆ ਗਿਆ ਤੇ ਹੁਣ ਕਰੀਏ ਕੀ ਉਹ ਬਣਾਉਂਦਾ ਆਂਬ ਤੇ ਇਹ ਬਣਾਉਂਦੇ ਬੰਬ ਫਿਟੇ ਮੁਕੇ ਇਨਸਾਨ ਤੇ ਆ ਉਹ ਯਾਰ ਕਾਦੀ ਸਾਇੰਸ ਹੈ ਜਿਹੜੀ ਬੇੜਾਈ ਕਰਦਾ ਇਹ ਕਾਦੇ ਬੰਬ ਹੈ ਜਿਹੜਾ ਇੱਕ ਵਾਰੀ ਚੱਲ ਗਿਆ ਮੈਂ ਉਹਨਾਂ ਨੇ ਰਹਿਣਾ ਨਾ ਪਰ ਰਹਿਣਾ ਇਹ ਕਾਦਾ ਨਾਜ਼ ਦੇਤੇ ਕਰ ਰਿਹਾ ਕਿਉਂ ਇਨਸਿਕਿਉਰ ਹੈ ਇੱਕ ਦੂਜੇ ਤੋਂ ਅੱਛਾ ਫਿਰ ਕਹਿੰਦੇ ਸੀ ਇੱਕ ਦੇ ਬੱਚੇ ਆ ਇੱਕ ਜਗ੍ਹਾ ਪੇਸ਼ੀ ਆਉਣੇ ਰੋਜ਼ੇ ਹਸ਼ਰ ਚ ਕਹਿ ਦਿੰਦੇ ਆ ਆਪਣੇ ਕਹਿੰਦੇ ਜਮ ਜਮ ਰਾਜ ਦੇ ਪਹਿਲਾਂ ਉੱਥੇ ਹੋਣਾ ਅਲੱਗ ਅਲੱਗ ਧਰਮਾਂ ਵਾਲੇ ਜਦ ਇੱਕੋ ਹੀ ਦੇ ਅਸੀਂ ਬੱਚੇ ਆ ਵਾਹਿਦੂ ਲਾਸ਼ਰੀਕ ਕਹਿੰਦੇ ਰੱਬ ਇੱਕ ਹੈ ਗੋਡ ਇਜ਼ 1 ਹਰ ਧਰਮ ਕਿੰਦਾ ਗੁਰੂ ਨਾਨਕ ਸਾਹਿਬ ਨੇ ਵੀ ਕਿਹਾ ਇੱਕ ਓਮਕਾਰ ਓਮਦੇਵੀ ਹੋਈ ਮੈਨੇ ਜਦ ਇਹ ਕਹਿੰਨੇ ਰੱਬ ਏ ਕਿਆ ਪਿਓ ਏ ਕਿਆ ਕ੍ਰੀਏਟਰ ਏ ਕਿਆ ਤੇ ਕ੍ਰੀਏਸ਼ਨ ਨੂੰ ਕਿਉਂ ਨਫ਼ਰਤ ਹੈ ਕ੍ਰੀਏਟਰ ਨੂੰ ਪਿਆਰ ਕਰੋ ਪਿਓ ਨੂੰ ਪਿਆਰ ਕਰੀ ਜਾਓ ਉਹਦੀ ਅਲਾਦ ਨੂੰ ਨਫ਼ਰਤ ਕਰੀ ਜਾਓ ਪਿਓ ਖੁਸ਼ ਹੋਈਗਾ ਤੁਸੀਂ ਦੱਸੋ ਨਾ ਗੋ ਹੰਸਰਾ ਜਹੰਸ ਤੂੰ ਬੜਾ ਪਿਆਰਾ ਬੰਦਾ ਹੈ ਤੇ ਮੁੰਡੇ ਨੂੰ ਗਾਲਾਂ ਕੱਢੀ ਜਾਓ ਮੈਂ ਕਹਣਾ ਉਹ ਲਾਂਤੀ ਆ ਮੇਰੇ ਬੱਚਾ ਨੂੰ ਇਹ ਹਾਂਜੀ ਸਾਧਨ ਵਾਲੀ ਵੀ ਪਹਿਲੀ ਵਾਰੀ ਨਹੀਂ ਸੀ ਜਿਹਦੇ ਫਿਲਮ ਰੋਕੀ ਗਈ ਉਸ ਤੋਂ ਪਹਿਲਾਂ ਉਹ ਤਾਂ ਚਲੋ ਇੱਥੇ ਤੇ ਹੀ ਅਦਾਕਾਰਾਂ ਨਾਲ ਬਣਾਈ ਸੀ ਉਹ ਵੀ ਰੋਕ ਦਿੱਤੀ ਗਈ ਹਾਂਜੀ ਹਾਂਜੀ ਉਹ ਪਹਿਲਾਂ ਕਿਹੜੀ ਰੋਕੀ ਪਿਛਲੇ 3-4 ਵਾਰੀ ਇਹਨਾਂ ਦੀ ਕੰਟਰੋਵਰਸੀ ਉਰੂ ਪਾਕਿਸਤਾਨ ਉਹ ਵੀ ਪਾਕਿਸਤਾਨ ਨਾਲ ਕੁਝ ਨਹੀਂ ਨਹੀਂ ਆਪ ਨੇ ਬੈਕਅਪ ਪਿੰਡਰਾਜ ਵਿਸ਼ਨ ਸਿੰਘ ਹੱਲਣਾ ਉਹਨਾਂ ਦੀ ਫਿਲਮ ਬਣੀ ਸੀ ਉਹ ਰੋਕੀ ਹੈ ਜਾਂ ਫਿਰ ਪੰਜਾਬ ਦੇ ਨੇ ਚਲਾਤਾ ਹੈ ਉਹਨਾਂ ਨੂੰ ਲੈ ਕੇ ਫਿਲਮ ਬਣੀ ਸੀ ਮੈਂ ਤਾਂ ਮੈਡਾ ਬੋਲ ਹੀ ਗਿਆ ਹਾਂ ਹਾਂ ਤੇ ਇਹ ਕਿਉਂ ਚੱਲਦਾ ਦੇਖੋ ਸੱਚ ਤਾਂ ਸਾਹਮਣੇ ਆਉਣਾ ਚਾਹੀਦਾ ਜੋ ਖਾਲੜਾ ਸਾਹਿਬ ਨੇ ਕੀਤਾ ਉਹ ਸਮਝਿਆ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਜ਼ੁਲਮ ਤਸ਼ੱਦਦ ਇਹਨਾਂ ਉਸ ਵੇਲੇ ਵੀ ਨਹੀਂ ਹੋਇਆ ਜਦੋਂ ਆਪਾਂ ਕਿਤਾਬਾਂ 'ਚ ਪੜ੍ਹਦੇ ਨਾ ਫਲਾਣਾ ਬੜਾ ਜ਼ਾਲਿਮ ਸੀ ਦੂਸਰਾ ਸੀ ਤੀਸਰਾ ਰਾਜਾ ਰਾਮਜੀਤ ਵਗੈਰਾ ਇਹਨਾਂ ਦਾ ਜ਼ੁਲਮ ਉਦੋਂ ਨਹੀਂ ਹੋਇਆ ਜਦੋਂ ਇਹਨਾਂ ਦਿਨਾਂ 'ਚ ਹੋਇਆ ਉਦੋਂ ਉਹਨਾਂ ਦਿਨਾਂ 'ਚ ਤੇ ਅਸੀਂ ਵੀ ਕਿੱਦਾਂ ਬਚ ਗਏ ਸਾਨੂੰ ਪਤਾ ਤੁਹਾਨੂੰ ਇੰਟਰਵਿਊ ਕਰਨਾ ਸੀ ਬਚ ਗਏ ਨਹੀਂ ਕਿ ਉਹ ਤੋਂ ਇਦਾਂ ਦਾ ਸਮਾਂ ਸੀ ਕਿ ਮਿੰਟ ਬਹੁਤ ਜ਼ੁਲਮ ਹੈ ਬਹੁਤ ਜ਼ੁਲਮ ਹੈ اور ਆਪਣਿਆਂ ਨੇ ਕੀਤਾ ਆਪਣਿਆਂ ਨੇ ਕੀਤਾ ਵੱਧ ਕਿਸਮ ਦੀ ਕੀਤੀ ਉਸ ਸੱਚੇ ਬੰਦੇ ਸੀ ਉਹ ਕਹਿੰਦੇ ਸੀ ਜਿਹੜੇ ਗਲਤ ਇਨਕਾਊਂਟਰ ਹੋ ਰਹਾ ਹੈ ਉਹ ਉਹਨਾਂ ਦੀ ਲਿਸਟ ਬਣੇ ਉਹਨਾਂ ਦਾ ਕੋਈ ਮੁੱਲ ਨਾ ਉਹ ਉਹ ਸੱਚ ਸਾਹਮਣੇ ਆਉਣਾ ਚਾਹੀਦਾ ਜੇ ਉਹ ਵੀ ਰੁਕੀ ਹੈ ਤਾਂ ਉਹ ਵੀ ਮਾਰੀ ਜਾ ਸਾਹਿਬ ਜੀ ਇੱਕ ਦਸਤੂਰ ਨੂੰ ਅਮਰਿੰਦਰ ਗੱਲ ਉਹ ਆ ਗਿਆ ਚਾਹ ਮੇਰੇ ਕੋਲ ਉਹਦੇ ਵਿੱਚ ਵੀ ਪਾਕਿਸਤਾਨੀ ਕਲਾਕਾਰ ਕਿਉਂਕਿ ਜਿਹੜੀ ਸ਼ੁਰੂਆਤ ਤੋਂ ਕਿਉਂ ਬੰਦਰ ਕਰਨੇ ਕੀਤੀ ਸੀ ਪਾਕਿਸਤਾਨੀ ਕਲਾਕਾਰ ਉਹੀ ਲੈ ਕੇ ਆਏ ਸੀ ਕਿ ਜੇ ਇਸ ਚੀਜ਼ ਦਾ ਵੀ ਵਿਰੋਧ ਹੰਕਾਰ ਚਾ ਉਹ ਮੇਰੇ ਕੋਲ ਖੋਲਦਾ ਉਸ ਸਾਕੇ ਦੇ ਵਿੱਚ ਆਉਂਦੇ ਮੈਂ ਅਮਰਿੰਦਰ ਤੋਂ ਬਹੁਤ ਪਿਆਰਾ ਹੁੰਦਾ ਉਹਨੇ ਪਾਕਿਸਤਾਨੀ ਮੇਰੇ ਮੁੰਡੇ ਨੂੰ ਵੀ ਉਹਨੇ ਇੰਟਰਵਿਊ ਕਰਾਇਆ ਯਾਰ ਮੈਂ ਮੁੱਲੇ ਪਹਿਲੀ ਕਨ ਯੋਗਾਈ ਇਹ ਆਰਟਿਸਟ ਇਦਾਂ ਨਹੀਂ ਸੋਚਦਾ ਹਿੰਦੁਸਤਾਨੀਆ ਪਾਕਿਸਤਾਨੀ ਜੇ ਅਮ ਬੰਦੇ ਦੇ ਪੁੱਤ ਬਣ ਕੇ ਆ ਪਰ ਇਹ ਮੈਂ ਤੁਹਾਨੂੰ ਦੱਸਦਾ ਮੈਂ ਬਹੁਤ ਵਾਰੀ ਗਿਆ ਲੋਕ ਬਹੁਤ ਪਿਆਰੇ ਆ ਉੱਧਰ ਪਿਆਰ ਕਰਨ ਵਾਲੇ ਆ ਉਥੇ ਦੇ ਪੋਲੀਟਿਸ਼ੀਅਨ ਵੀ ਚਾਹੁੰਦਾ ਹੈ ਦੇਖੋ ਨਾ Imran Khan ਸਾਹਿਬ ਨੇ ਕਿਆ ਬਾਤ ਸੀ ਲੰਗਾ ਬਣਾ ਕੇ ਸਾਡੇ ਪ੍ਰਾਈਮ ਮਿੰਿਸਟਰ ਸਾਹਿਬ ਵੀ ਨਾ ਚਾਹੁੰਦੇ ਨਹੀਂ ਸੀ ਬਣਨਾ ਕਰਤਾਰਪੁਰ ਸੌ ਰੋਜ ਜਾਂਦੇ ਸੀ ਰੋਜ ਆਉਂਦੇ ਸੀ ਉਹਨੇ ਮਦੀਨੇ ਨਾਲ ਦੇਖੋ ਤਸ਼ਵੀਰ ਦਿੱਤੀ ਕਿੱਡੀ ਵੱਡੀ ਗੱਲ ਹੈ ਤੇ ਮੀਆਂ ਸਾਹਿਬ ਨਵਾਜ਼ ਸ਼ਰੀਫ ਜਿਹੜੇ ਆ ਉਹਨਾਂ ਨੇ ਉਹਨਾਂ ਦੇ ਘਰ ਗਏ ਆਪਣੇ ਮੋਦੀ ਸਾਹਿਬ ਤੁਹਾਡੇ ਸਾਹਮਣੇ ਵੀਡੀਓ ਨੇ ਉਹ ਦੇਖ ਲਓ ਕੋਸ਼ਿਸ਼ ਪੋਲੀਟਿਸ਼ੀਅਨ ਵੀ ਕਰਦੇ ਪਰ ਉਥੇ ਪੋਲੀਟਿਸ਼ ਉੱਥੇ ਪ੍ਰਧਾਨ ਮੰਤਰੀ ਜਿਹੜਾ ਵੀ ਹੋਵੇ ਮੈਂ ਹੁਣ ਦਿਆਂਦੀ ਨਹੀਂ ਗੱਲ ਕਰਦਾ ਕੋਈ ਵੀ ਹੋਵੇ ਜਿਹੜੀ ਗੱਲ ਕਰਦੇ ਫੌਜ ਮੰਨਦੀ ਹੈ ਆਪਾਂ ਵੀ ਮੰਨਦੇ ਆ ਉਹਨਾਂ ਨੂੰ ਠੀਕ ਹੈ ਨਾ ਪੰਜਾਬੀ ਸਭ ਤੋਂ ਜ਼ਿਆਦਾ ਕੁਰਬਾਨੀਆਂ ਲਈ ਤਿਆਰ ਹੋ ਜਾਂਦੇ ਜੇ ਪ੍ਰਧਾਨ ਮੰਤਰੀ ਐਲਾਨੇ ਜੰਗ ਉੱਥੇ ਕੱਖ ਨਹੀਂ ਸਮਝਦੇ ਪ੍ਰਧਾਨ ਮੰਤਰੀ ਉੱਥੇ ਦੇ ਹੁੰਦਾ ਹੈ ਰੱਬਾ ਉਮਰ ਪੂਰੀ ਕਰ ਲੋਏ ਜਾਂ ਇਹਨੇ ਹੋਰ ਬਾਕੀ ਦੀ ਉਹ ਜੇਲ੍ਹ ਚ ਜਾਣਾ ਜਾਂ ਇਹਨੂੰ ਫਾਇਟ ਟੰਗ ਦੇਣਾ ਉਹ ਤੋ ਮੁਲਕੀ ਜੀਬੋ ਗਰੀਬ ਲੋਕ ਆਪਨ ਲੋਕ ਐਕਚੁਅਲੀ ਉਹ ਯਾਰ ਆਪਣੀ ਆ ਕੋਈ ਕੋਈ ਕਹਾਣੀ ਨਹੀਂ ਉਹ ਨਹੀਂ ਚਾਹੁੰਦੇ ਜੰਗ ਲੱਗੇ ਰੂ ਬੜੇ ਪਿਆਰੇ ਲੋਕ ਐਥੋਂ ਹੀ ਗਏ ਨਾਲ ਉਹ ਗਏ ਆਏ ਉਹ ਸੋ ਅਚਾਨਕ ਹੀ ਤੁਸੀਂ ਗਿਆ ਜਿਵੇਂ ਸਾਰੇ ਆਪਣੇ ਚਾਏ ਇੱਧਰ ਆਉ ਕਰ ਲੇ ਰੋ ਤੁਸੀਂ ਤੇ ਜਦੋਂ ਲੀਡਰ ਦਾ ਵਾਕਿਆ ਹੋਇਆ ਜਿਸ ਟੈਂਪਲ ਕਲੀਨ ਦਾ ਡੇਟ ਅਨਾਉਂਸ ਹੋਇਆ ਉਸ ਤੋਂ ਪਹਿਲਾਂ ਉਸ ਲਈ ਉਹ ਦੇਸ਼ ਦਾ ਮਾਨ ਸੀ ਕਿ ਸਾਰੇ ਨੇ ਉਹ ਸਨਮਾਨ ਦਿੱਤਾ ਉਸ ਲਈ ਜੋ ਬੜੇ ਰਾਤੋਂ ਰਾਤ ਖਾਲਿਸਤਾਨੀ ਟੈਗ ਜਿਹੜਾ ਤੁਹਾਨੂੰ ਨਹੀਂ ਕਿ ਇਹ ਫਿਰ ਸੀ ਇਹ ਕਿ ਉਹ ਜੇ ਨੋਕੀ ਮਾਸਤਮ ਕਿਵੇਂ ਦੇਖੋ ਮੈਂ ਤਾਂ ਖਾਲਸਤਾਨੀ ਨਾ ਤੰਕਵਾਦੀ ਉਹ ਯੂਜ਼ ਹੀ ਨਹੀਂ ਕਰ ਸਕਦਾ ਲੋਕ ਮੈਂ ਤਾਂ ਗੈਰਤਮੰਦ ਕਿਹਾ ਮੈਨੂੰ ਨਹੀਂ ਪਤਾ ਜਿਹੜੇ ਟੈਗ ਲਾਉਂਦੇ ਗੈਰਤਮੰਦ ਦਾ ਗੈਰਤਮੰਦ ਮੈਂ ਤੁਹਾਨੂੰ ਯੂਜ਼ ਕਰਦਾ ਹਾਂ ਬਦਕਿਸਮਤ ਲੋਕ ਜੇ ਕੋਈ ਸੱਚ ਬੋਲਦਾ ਉਹ ਉਦੋਂ ਵੀ ਮਾਣ ਸੀਗਾ ਮੁੰਡਾ ਗੁਰਜੀਤ ਉਹਨ ਵੀ ਸਾਡਾ ਮਾਣ ਤੇ ਰਹੇਗਾ ਕੋਈ ਗੱਲ ਨਹੀਂ ਪਰ ਮੇਰੀ ਬੇਨਤੀ ਜੇ ਕੋਈ ਸੁਣੇ ਤਾਂ ਫੇਰੀ ਹੈ ਜਿਹੜੇ ਜਿਹੜੇ ਲੋਕਾਂ ਦੀ ਰਸੋਈ ਹੈ ਤੇ ਮੇਰੀ ਗਰੀਬੀ ਤੋਂ ਸੁਣਨੀ ਕਰ ਮੇਰਾ ਫਰਜ਼ ਜ਼ਰੂਰ ਬਣਦਾ ਸੀ ਮੈਨੂੰ ਸਾਰਿਆਂ ਨੇ ਕਿਹਾ ਕਿ ਤੂੰ ਇੰਨਾ ਖਾਮੋਸ਼ ਰਹੀ ਸੀ ਹੁੰਦਾ ਜਿੰਨਾ ਖਾਮੋਸ਼ਾਂ ਬੜੇ ਅਰਸੇ ਤੋਂ ਮੈਂ ਉਹਨੂੰ ਕਿਹਾ ਮੇਰੀ ਜ਼ਾਤੀ ਵਜ੍ਹਾ ਹੈ ਅੰਦਰ ਕੈਫੀਅਤ ਹੀ ਨਹੀਂ ਬਸ ਉਹ ਕੈਫੀਅਤ ਇਦਾਂ ਦੀ ਬਣੀ ਰਹਿੰਦੀ ਕਿ ਮੂਝੇ ਤਾਂ ਹੋਸ਼ ਨਹੀਂ ਆਪ مشورہ دیجی کہاں سے ਛੇੜੂ ਫਸਾਨਾ کہاں ਤਮਾਮ ਕਰੀ ਅੱਜ ਰੋਜ਼ ਪ੍ਰੈਸ ਚੜ੍ਹਣ ਵਾਲੇ ਲੋਕ ਹੁਣ ਮੈਂ ਕੋਈ ਵਜ੍ਹਾ ਹੀ ਕਰ ਚੈਸੀਆਂ ਹੋ ਗਈਆਂ ਜਿਹਦੇ ਨਾਲ ਤਨਹਾਈਆਂ ਦੇ ਬਸ ਪੈ ਗਿਆ ਆਦਰਵਾਇਸ ਸੱਚ ਬੋਲਣਾ ਚਾਹੀਦਾ